ਸਤਿ ਸ਼੍ਰੀ ਅਕਾਲ, ਮੈਂ ਸੁਮਨਦੀਪ ਕੌਰ ਫਿਰ ਤੋਂ ਸਵਾਗਤ ਕਰਦੀ ਹਾਂ ਤੁਹਾਡਾ Parwaz ਚੈਨਲ ਤੇ, ਤੁਹਾਡੇ ਆਪਣੇ ਪ੍ਰੋਗਰਾਮ ਕਿਤਾਬ ਗੋਸ਼ਟੀ ਦੇ ਵਿੱਚ। ਦੋਸਤੋ, ਕਿਤਾਬ ਗੋਸ਼ਟੀ ਦੇ ਵਿੱਚ ਅਸੀਂ ਅਕਸਰ ਹੀ ਕਿਤਾਬਾਂ ਬਾਰੇ ਗੱਲ ਕਰਦੇ ਹਾਂ ਜਾਂ ਜਿਹੜੀ ਕਿਤਾਬ ਮੈਂ ਪੜ੍ਹ ਚੁੱਕੀ ਹੁੰਦੀ ਹਾਂ, ਉਸ ਵਿਸ਼ੇ ਤੇ ਗੱਲ ਕਰਦੇ ਹਾਂ। ਤੇ ਮੈਂ ਕੰਪਲੀਟ ਕੀਤੀ ਸੀ ਕਿਤਾਬ ਹੈਲੋ ਮੈਂ ਬੋਲ ਰਹੀ ਹਾਂ, ਸੂਹੇ ਅੱਖਰ। ਸੂਹੇ ਅੱਖਰ ਦੀਆਂ ਸਾਰੀਆਂ ਹੀ ਕਿਤਾਬਾਂ, ਸਾਰੀਆਂ ਹੀ ਕਿਤਾਬਾਂ ਬਾ ਕਮਾਲ ਨੇ। ਮਤਲਬ ਮੈਂ ਜਿੰਨਾ ਵੀ ਉਹਨਾਂ ਦੇ ਬਾਰੇ ਦੇ ਵਿੱਚ ਬੋਲਾਂ, ਉਨਾ ਸ਼ਾਇਦ ਘੱਟ ਹੀ ਆ, ਜਾਂ ਮੈਂ ਕਹਿ ਲਵਾਂ ਕਿ ਮੇਰੇ ਕੋਲ ਸ਼ਬਦ ਜਿਹੜੇ ਆ ਉਹ ਨਹੀਂ ਹੈਗੇ ਕਿ ਮੈਂ ਇਸ ਕਿਤਾਬ ਦੇ ਰਚਨਹਾਰੇ ਬਾਰੇ, ਉਹਦੀ ਕਲਮ ਨੂੰ ਦਾਦ ਦੇ ਸਕਾਂ, ਉਹਦੀ ਲਿਖਣ ਸ਼ੈਲੀ ਦੀ ਸਿਫਤ ਕਰ ਸਕਾਂ। ਮੈਨੂੰ ਲੱਗਦਾ ਮੇਰੇ ਅੱਖਰਾਂ ਨੂੰ, ਮੇਰੇ ਸ਼ਬਦਾਂ ਨੂੰ ਸਾਹ ਚੜ੍ਹ ਜਾਊਗਾ ਜੇ ਮੈਂ ਉਹਨਾਂ ਦੀ ਲਿਖਣੀ ਬਾਰੇ ਗੱਲ ਕਰਾਂ। ਇਸ ਕਿਤਾਬ ਦਾ ਸਭ ਤੋਂ ਖੂਬਸੂਰਤ ਪਹਿਲਾ ਹੀ ਜੋ ਵਿਸ਼ਾ ਮੈਨੂੰ ਲੱਗਿਆ, ਕਿਉਂਕਿ ਹਰ ਕਿਤਾਬ ਦਾ ਸਮਰਪਣ ਹੁੰਦਾ ਤੇ ਇਹਨਾਂ ਦੀ ਕਿਤਾਬ ਦਾ ਵੀ ਸਮਰਪਣ ਹੈ ਕਿ ਉਹਨਾਂ ਸਾਰੀਆਂ ਔਰਤਾਂ ਦੇ ਨਾਂ ਜਿਨ੍ਹਾਂ ਨੇ ਐਕਸਕਿਊਜ਼ ਨਹੀਂ ਲੱਭੇ ਕਿ ਔਰਤਾਂ ਉਦਾਸੀਆਂ ਤੇ ਨਹੀਂ ਜਾ ਸਕਦੀਆਂ ਜਾਂ ਔਰਤਾਂ ਬੁੱਧ ਵਾਂਗ ਘਰ ਨਹੀਂ ਛੱਡ ਸਕਦੀਆਂ, ਸਗੋਂ ਉਹ ਚੁੱਲ੍ਹੇ ਚੌਂਕੇ ਵਿੱਚ ਬੈਠੀਆਂ ਆਪਣੇ ਬੱਚਿਆਂ ਲਈ ਖਾਣਾ ਬਣਾਉਂਦਿਆਂ ਜਾਂ ਆਟਾ ਛਾਣਦਿਆਂ ਬੁੱਧ ਹੋ ਗਈਆਂ। ਕਿੰਨੀ ਸੁਚੱਜਤਾ ਔਰ ਸਰਲਤਾ ਦੇ ਨਾਲ ਇਹਨਾਂ ਨੇ ਸਮਰਪਣ ਦੇ ਵਿੱਚ ਹੀ ਔਰਤ ਦੀ ਅਧਿਆਤਮਿਕ ਰੁਚੀ ਜਾਂ ਅਧਿਆਤਮਿਕ ਪੱਖ ਨੂੰ ਜਿਹੜਾ ਆ ਉਹ ਕਿੰਨਾ ਉੱਚਾ ਰੁਤਬਾ ਦੇ ਦਿੱਤਾ। ਸਭ ਤੋਂ ਪਹਿਲਾਂ ਸਲਾਮ ਤੇ ਸਭ ਤੋਂ ਪਹਿਲਾਂ ਤਾਂ ਮੇਰਾ ਮਨ ਜਿਹੜਾ ਆ, ਮੱਤ ਜਿਹੜੀ ਆ, ਉਹ ਇਹਨਾਂ ਦੇ ਇਹਨਾਂ ਸ਼ਬਦਾਂ ਦੇ ਜਿਹੜਾ ਸਾਹਮਣੇ ਝੁਕ ਜਾਂਦੀ ਹੈ। ਉਸ ਤੋਂ ਬਾਅਦ ਵਿੱਚ ਜੇ ਮੈਂ ਇਸ ਕਿਤਾਬ ਦੀ ਗੱਲ ਕਰਾਂ ਤੇ ਇਸ ਕਿਤਾਬ ਦੀ ਹਰ ਇੱਕ ਸਤਰ ਨੇ, ਹਰ ਇੱਕ ਪੈਰੇ ਨੇ, ਹਰ ਇੱਕ ਅਧਿਆਇ ਨੇ, ਹਰ ਇੱਕ ਪਰਸਨਲ ਵਲੌਗ ਨੇ, ਜਿਹੜੇ ਕਿ ਇਸ ਕਿਤਾਬ ਦੇ ਮੁੱਖ ਪਾਤਰ ਵਿਮਲ ਕੀਰਤੀ ਔਰ ਉਹਨਾਂ ਦੇ ਪਰਸਨਲ ਵਲੌਗਸ ਜਿਹੜੇ ਆ, ਉਹ ਪਰਸਨਲ ਵਲੌਗਸ ਦੇ ਵਿੱਚ ਵੱਖਰੇ ਵੱਖਰੇ ਐਕਸਪੀਰੀਐਂਸਿਸ ਜਿਹੜੇ ਉਹਨਾਂ ਦੇ ਲੇਡੀਜ਼ ਦੇ ਨਾਲ ਰਹਿੰਦੇ ਆ, ਉਹਦੇ ਬਾਰੇ ਕਰਦੇ ਆ ਕਿ ਔਰਤ ਦੀ ਜੇਕਰ ਮੁਹੱਬਤ ਦੇ ਵਿੱਚ ਉਹਨੂੰ ਕੋਈ ਜਿੱਤ ਨਹੀਂ ਸਕਦਾ, ਤਾਂ ਉਹਦੀ ਈਰਖਾ ਤੇ ਉਹਦੀ ਨਫ਼ਰਤ ਦੇ ਵਿੱਚ ਵੀ ਔਰਤ ਨੂੰ ਕੋਈ ਹਰਾ ਨਹੀਂ ਸਕਦਾ। ਇਹਦੇ ਵਿੱਚ ਤਾਂ ਸਾਰੀਆਂ ਚੀਜ਼ਾਂ ਬਹੁਤ ਸੋਹਣੀਆਂ ਆ, ਪਰ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਹਾਈਲਾਈਟ ਕੀਤੀਆਂ ਜਾਂ ਮੈਂ ਅੰਡਰਲਾਈਨ ਕੀਤੀਆਂ, ਉਹ ਜੀ, ਜ਼ਿੰਦਗੀ ਬੜੀ ਅਚਾਨਕ ਜਿਹੀ ਚੀਜ਼ ਹੈ। ਅੱਜ ਕਿਸੇ ਦੀ ਲੋਟਰੀ ਨਿਕਲ ਸਕਦੀ ਹੈ, ਕੱਲ੍ਹ ਉਸੇ ਆਦਮੀ ਦਾ ਐਕਸੀਡੈਂਟ ਵੀ ਹੋ ਸਕਦਾ ਹੈ। ਸਭ ਅਚਾਨਕ ਹੀ ਹੁੰਦਾ ਹੈ। ਬਸ ਕੁਝ ਅਚਾਨਕ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਦਾ ਭੇਤ ਅਚਾਨਕ ਦੇ ਘਟਣ ਤੋਂ ਕੁਝ ਸਮਾਂ ਪਹਿਲਾਂ ਖੁੱਲ੍ਹ ਜਾਂਦਾ ਹੈ। ਫਿਰ ਇਹਨਾਂ ਨੇ ਜਿਹੜੀ ਸਾਨੂੰ ਅੱਜ ਤੱਕ, ਮੈਨੂੰ ਨਹੀਂ ਸੀ ਪਤਾ ਕਿ ਜਿਹੜੇ ਲੱਲਾ ਆ ਉਹ ਇੱਕ ਸੂਫੀ ਫਕੀਰ ਹੋਏ ਨੇ, ਕਿ ਲੱਲਾ ਦੀ ਵਿਲੱਖਣਤਾ ਇਹ ਹੈ ਕਿ ਉਹ ਪੂਰਾ ਜਨਮ ਨਗਨ ਰਹੀ। ਪੂਰੇ ਵਿਸ਼ਵ ਵਿੱਚ ਇੱਕੋ ਇੱਕ ਸੰਤ ਔਰਤ ਹੈ ਜੋ ਬਾਜ਼ਾਰਾਂ ਵਿੱਚ ਨਗਨ ਘੁੰਮਦੀ ਸੀ, ਉਹ ਵੀ ਅੱਜ ਤੋਂ 7-800 ਸਾਲ ਪਹਿਲਾਂ, ਜਦੋਂ ਕਿ ਇਹ ਨਾਮੁਮਕਿਨ ਸੀ। ਇਸੇ ਲਈ ਕਸ਼ਮੀਰੀ ਲੋਕ ਆਖਦੇ ਹਨ, ਅਸੀਂ ਦੋ ਹੀ ਨਾਮ ਜਾਣਦੇ ਹਾਂ, ਇੱਕ ਅੱਲਾ ਤੇ ਦੂਸਰਾ ਲੱਲਾ। 14ਵੀਂ ਸਦੀ ਦੀ ਗੱਲ ਹੈ ਕਿ ਲੱਲਾ ਯੋਗੇਸ਼ਵਰੀ ਦਾ ਬਾਲ ਵਿਆਹ ਹੋਇਆ। ਪਤੀ ਤੇ ਮਤਰੇਈ ਸੱਸ ਦਾ ਅਤਿਆਚਾਰ ਉਸ ਨੂੰ ਪਾਗਲਪਨ ਤੱਕ ਲੈ ਗਿਆ। ਇਹੀ ਤਕਲੀਫ, ਪਾਗਲਪਨ ਦੀ ਤਕਲੀਫ ਆਤਮ ਖੋਜ ਦਾ ਕਾਰਨ ਬਣੀ। ਬਾਜ਼ਾਰ ਵਿੱਚ ਨਿਰਵਸਤਰ ਘੁੰਮਦਿਆਂ ਕੁਝ ਲੋਕਾਂ ਨੇ ਲੱਲਾ ਨੂੰ ਕਿਹਾ ਕਿ ਇੱਕ ਔਰਤ ਦਾ ਇਸ ਤਰ੍ਹਾਂ ਘੁੰਮਣਾ ਚੰਗਾ ਨਹੀਂ ਲੱਗਦਾ। ਤਾਂ ਉਸੇ ਸਮੇਂ ਲੱਲਾ ਨੇ ਆਪਣੇ ਪੇਟ ਦਾ ਮਾਸ ਖਿੱਚ ਕੇ ਨੀਚੇ ਵੱਲ ਕੀਤਾ ਤੇ ਆਪਣਾ ਨੰਗੇਜ਼ ਢੱਕ ਲਿਆ ਤੇ ਆਪਣੀ ਛਾਤੀ ਆਪਣੇ ਵਾਲਾਂ ਨਾਲ ਢੱਕ ਲਈ। ਉਸ ਸਮੇਂ ਦੀ ਭਾਸ਼ਾ ਵਿੱਚ ਪੇਟ ਦੇ ਮਾਸ ਨੂੰ, ਉਸ ਸਮੇਂ ਦੀ ਭਾਸ਼ਾ ਦੇ ਵਿੱਚ ਪੇਟ ਦੇ ਮਾਸ ਨੂੰ ਲੱਲਾ ਕਿਹਾ ਜਾਂਦਾ ਸੀ। ਇਸ ਤਰ੍ਹਾਂ ਉਹ ਪਦਮਾਵਤੀ ਤੋਂ ਲੱਲਾ ਬਣ ਗਈ। ਲੱਲਾ ਦੀ ਬਾਣੀ ਲੱਲਾ ਵਾਕ ਨਾਂ ਦੇ ਗ੍ਰੰਥ ਵਿੱਚ ਉਪਲਬਧ ਮਿਲਦੀ ਹੈ। ਮੇਰੇ ਲਈ ਲੱਲਾ ਦੇ ਬਾਰੇ ਜਾਣਨਾ ਇੰਨਾ ਬਰੀਫਲੀ, ਇੰਨਾ ਮਤਲਬ ਕਿ ਸੰਖੇਪ ਦੇ ਵਿੱਚ ਜਿਹੜਾ ਹੋਣ ਦੇ ਬਾਵਜੂਦ ਵੀ ਮੈਨੂੰ ਵਰਣਨ ਲੱਗਦਾ ਹੈ ਇਹ। ਮੈਨੂੰ ਲੱਗਦਾ ਕਿ ਮੈਂ ਮਤਲਬ ਸਾਰਾ ਕੁਝ ਜਾਣ ਲਿਆ ਉਹਨਾਂ ਦੇ ਬਾਰੇ ਦੇ ਵਿੱਚ, because of hello ਮੈਂ ਬੋਲ ਰਹੀ ਹਾਂ ਕਿਤਾਬ ਦੇ ਵਿੱਚ। ਇਹਦੇ ਵਿੱਚ ਹਰ ਤਰ੍ਹਾਂ ਦੀ ਔਰਤ ਦਾ ਜ਼ਿਕਰ ਆ ਕਿ ਔਰਤ ਦੀਆਂ ਕਿਹੋ ਜਿਹੀਆਂ ਵਿਰਤੀਆਂ ਹੁੰਦੀਆਂ ਆ, ਪ੍ਰਵਿਰਤੀਆਂ ਹੁੰਦੀਆਂ ਆ, ਉਹਦਾ ਸਵਾਭਿਮਾਨ ਕਿਹੋ ਜਿਹਾ ਹੁੰਦਾ, ਉਹਦੀ ਘ੍ਰਿਣਾ ਕਿਹੋ ਜਿਹੀ ਹੁੰਦੀ, ਉਹਦੀ ਮੁਹੱਬਤ ਕਿਹੋ ਜਿਹੀ ਹੁੰਦੀ, ਜਾਂ ਫਿਰ ਉਹਦੇ ਅੰਦਰੂਨੀ ਪੱਖ, ਅੰਦਰੂਨੀ ਹਿੱਸੇ, ਚਾਹੇ ਉਹ ਪਿਆਰ ਵਾਲੇ ਹੋਣ, ਨਫ਼ਰਤ ਵਾਲੇ ਹੋਣ, ਉਹ ਕਿੰਨੇ ਤਰ੍ਹਾਂ ਦੇ ਹੋ ਸਕਦੇ ਆ, ਕਿਸ ਪੱਧਰ ਤੱਕ ਉਹ ਜਾ ਸਕਦੀ ਆ। ਜੇ ਉਹ ਮੁਹੱਬਤ ਕਰਨ ਤੇ ਆ ਜਾਵੇ ਤਾਂ ਉਹ ਕਿੱਦਾਂ ਦੀ ਆ, ਜੇ ਉਹ ਨਫ਼ਰਤ ਕਰਨ ਤੇ ਆ ਜਾਵੇ ਉਹ ਕਿੱਦਾਂ ਦੀ ਆ, ਜਾਂ ਜੇ ਉਹ ਜ਼ਿੱਦ ਕਰਨ ਤੇ ਆ ਜਾਵੇ, ਇਸਤਰੀ ਹਠ ਜਿਹਨੂੰ ਅਸੀਂ ਕਹਿ ਦਿੰਦੇ ਆ ਕਿ ਕਹਿੰਦੇ ਨਹੀਂ ਬਾਲ ਹਠ, ਰਾਜ ਹਠ ਤੇ ਇਸਤਰੀ ਹਠ, ਤਿੰਨ ਹਠ ਜਿਹੜੇ ਬਹੁਤ ਜ਼ਿਆਦਾ ਦੁਨੀਆ ਤੇ ਜਿਹੜੇ ਮਤਲਬ ਮੰਨੇ ਗਏ ਆ ਕਿ ਇਹਨਾਂ ਦੇ ਸਾਹਮਣੇ ਕਿਸੇ ਦੀ ਚੱਲਦੀ ਨਹੀਂ। ਔਰ ਉਸ ਇਸਤਰੀ ਹਠ ਨੂੰ ਵਿਮਲ ਕੀਰਤੀ ਦੇ ਨਾਲ ਜਿਹੜੀਆਂ ਕਿ ਉਹਦੀਆਂ ਵੱਖ-ਵੱਖ ਤਰ੍ਹਾਂ ਦੀਆਂ ਗਰਲਫਰੈਂਡਸ ਰਹੀਆਂ ਆ, ਉਹਨਾਂ ਦੀਆਂ ਦੋਸਤ ਰਹੀਆਂ ਆ, ਉਹ ਹਰ ਇੱਕ ਹਠ ਦਾ ਜਿਹੜਾ ਇੱਕ ਕਹਾਣੀ ਆ ਜਾਂ ਜਿਹੜਾ ਇੱਕ ਉਸ ਹਠ ਦਾ ਇੱਕ ਟਾਈਪ, ਕਿਸਮ ਆ ਕਿ ਕਿਹਦੀ ਜ਼ਿੱਦ ਕਿੱਦਾਂ ਦੀ ਹੁੰਦੀ ਆ, ਨਿਮਰਤਾ ਵਾਲੀ ਜ਼ਿੱਦ, ਹਾਂ, ਨਿਮਰਤਾ ਵਾਲੀ ਤੇ ਅਣਖ ਵਾਲੀ ਜ਼ਿੱਦ ਕਿਵੇਂ ਦੀ ਹੁੰਦੀ, ਉਹ ਸਾਰਾ ਇਸ ਕਿਤਾਬ ਦੇ ਵਿੱਚ ਜਿਹੜਾ ਆ ਉਹਨਾਂ ਨੇ ਬਿਆਨ ਕੀਤਾ ਆ। ਕੁਛ ਲੋਕ, ਮੈਂ ਅਕਸਰ ਕਹਿੰਦੇ ਸੁਣਿਆ ਕਿ ਔਰਤ ਜਿਹੜੀ ਸਦੀਆਂ ਤੋਂ ਇੱਕ ਰਹੱਸ ਆ ਔਰ ਮਰਦ ਜਿਹੜਾ ਆ ਉਹ ਇਸ ਰਹੱਸ ਨੂੰ ਸੁਲਝਾਉਣ ਦੇ ਵਿੱਚ ਸਦੀਵੀ ਹੀ ਜਿਹੜਾ ਆ ਅਸਮਰਥ ਰਿਹਾ ਆ, ਅਸਫਲ ਰਿਹਾ ਆ। ਪਰ ਮੈਂ ਕਹਿੰਦੀ ਆ ਕਿ ਜੇਕਰ ਅਸੀਂ ਹੈਲੋ ਮੈਂ ਬੋਲ ਰਹੀ ਹਾਂ ਵਰਗੀਆਂ ਕਿਤਾਬਾਂ ਪੜ੍ਹੀਏ ਤਾਂ ਸ਼ਾਇਦ ਜਿਹੜੇ ਇਹ ਰਹੱਸ ਆ ਉਹ ਕਿਤੇ ਨਾ ਕਿਤੇ ਜਿਹੜੇ ਉਹ ਸੁਲਝਾਏ ਜਾ ਸਕਦੇ ਆ। ਐਕਚੁਅਲੀ ਕੀ ਹੁੰਦਾ ਹੈ ਕਿ ਸਾਨੂੰ ਔਰਤ ਦੀ ਜਿਹੜੀ ਮਾਨਸਿਕ ਸਥਿਤੀ ਹੁੰਦੀ ਆ ਉਹਦਾ ਨਹੀਂ ਪਤਾ ਹੁੰਦਾ ਜਾਂ ਅਸੀਂ ਪਤਾ ਕਰਨਾ ਨਹੀਂ ਚਾਹੁੰਦੇ। ਪਰ ਕੁਛ ਲੋਕ ਹੁੰਦੇ ਆ ਵਿਰਲੇ ਟਾਵੇਂ ਤੇ ਚੰਗੇ ਲੋਕ, ਜਿਨ੍ਹਾਂ ਨੂੰ ਲੱਗਦਾ ਹੁੰਦਾ ਕਿ ਜੇਕਰ ਅਸੀਂ ਔਰਤ ਬਾਰੇ ਨਹੀਂ ਜਾਣਿਆ ਤਾਂ ਅਸੀਂ ਕੁਦਰਤ ਬਾਰੇ ਨਹੀਂ ਜਾਣਿਆ, ਅਸੀਂ ਬ੍ਰਹਿਮੰਡ ਬਾਰੇ ਨਹੀਂ ਜਾਣਿਆ। ਇਹਨਾਂ ਸਾਰੀਆਂ ਚੀਜ਼ਾਂ ਤੇ ਝਾਤ ਪਾਉਂਦੀ ਕਿਤਾਬ ਹੈਲੋ ਮੈਂ ਬੋਲ ਰਹੀ ਹਾਂ ਜਿਹੜੀ ਆ, ਉਹ ਹਰ ਇੱਕ ਔਰਤ, ਹਰ ਇੱਕ ਮਰਦ ਨੂੰ ਪੜ੍ਹਨੀ ਚਾਹੀਦੀ ਆ। ਖਾਸ ਕਰਕੇ ਉਹ ਮਰਦ ਜਿਹੜੇ ਹਮੇਸ਼ਾ ਇਹ ਗੱਲ ਕਰਦੇ ਕਿ ਔਰਤ ਇੱਕ ਰਹੱਸ ਆ, ਤੇ ਜੇ ਇਸ ਰਹੱਸ ਨੂੰ ਸੁਲਝਾਉਣਾ ਆ ਤਾਂ ਇਹੋ ਜਿਹੀਆਂ ਕਿਤਾਬਾਂ ਪੜ੍ਹਿਆ ਕਰੋ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹਨਾਂ ਦੀਆਂ ਸਾਰੀਆਂ ਕਿਤਾਬਾਂ ਬਹੁਤ ਸੋਹਣੀਆਂ ਆ, ਜਿਵੇਂ ਕਿ ਤੂੰ ਕਿਹਾ ਸੀ, ਆਪਣੇ ਹਿੱਸੇ ਦਾ ਮੌਨ ਤੇ ਮੱਖੀਆਂ ਨਾਵਲ ਜਿਹੜਾ ਸੀ, ਬੜੀ ਅਲੱਗ ਅਲੱਗ ਤਰ੍ਹਾਂ ਦਾ ਨਾਵਲ ਸੀ। ਉਹੋ ਜਿਹਾ ਨਾਵਲ ਮੈਂ ਕਦੇ ਨਹੀਂ ਪੜ੍ਹਿਆ। ਪਹਿਲਾ ਨਾਵਲ ਸੀ ਜਿਹੜਾ ਕਿ ਕਵਿਤਾਵਾਂ ਦੇ ਰੂਪ ਵਿੱਚ ਲਿਖਿਆ ਸੀ ਔਰ ਉਹਦੇ ਵਿੱਚ ਜੋ ਮੈਸੇਜ ਸੀ ਮੱਖੀਆਂ ਨਾਵਲ ਦੇ ਵਿੱਚ, ਔਰਤ ਦੀ ਇੱਕ ਅਜੋਕੀ ਦੁਰਦਸ਼ਾ ਦਾ ਜੋ ਮੈਸੇਜ ਸੀ ਕਵਿਤਾਵਾਂ ਦੇ ਰਾਹੀਂ, ਅਸੀਂ ਸੋਚ ਹੀ ਨਹੀਂ ਸਕਦੇ ਕਿ ਅਸੀਂ ਇਸ ਤਰੀਕੇ ਨਾਲ ਵੀ ਉਹਨਾਂ ਚੀਜ਼ਾਂ ਨੂੰ ਬਿਆਨ ਕਰ ਸਕਦੇ ਹਾਂ ਜਿਹੜੀਆਂ ਅਸੀਂ ਆਲੇ ਦੁਆਲੇ ਦੇ ਵਿੱਚ ਜਿਹੜੀਆਂ ਅਣਗੌਲੀਆਂ ਕਰ ਦਿੰਦੇ ਹਾਂ। ਤਾਂ ਜ਼ਿਆਦਾ ਨਾ ਗੱਲਾਂ ਕਰਦੇ ਹੋਏ ਮੈਂ ਇਹ ਜ਼ਰੂਰ ਕਹੂੰਗੀ ਕਿ ਜਦੋਂ ਤੁਸੀਂ ਇਹ ਕਿਤਾਬ ਪੜ੍ਹੀ, ਤੁਸੀਂ ਇਸ ਕਿਤਾਬ ਦੀਆਂ ਵੱਖੋ ਵੱਖਰੀਆਂ ਪਰਸਨਲ ਵਲੌਗ ਤੇ ਕਹਾਣੀਆਂ ਕਿੱਸਿਆਂ ਰਾਹੀਂ ਪਤਾ ਨਹੀਂ ਕਿੰਨੀਆਂ ਕਿਤਾਬਾਂ ਪੜ੍ਹ ਲੈਣੀਆਂ। ਔਰਤ ਬਾਰੇ ਜਾਣਨ ਲਈ ਸ਼ਾਇਦ ਹੋਰ ਕਿਤਾਬਾਂ ਪੜ੍ਹਨ ਦੇ ਨਾਲੋਂ ਜੇ ਤੁਸੀਂ ਇੱਕ ਵਾਰੀ ਹੈਲੋ ਮੈਂ ਬੋਲ ਰਹੀ ਹਾਂ ਪੜ੍ਹ ਲਓ ਨਾ, ਤਾਂ ਮੈਨੂੰ ਲੱਗਦਾ ਕਿ ਤੁਸੀਂ ਸੋਚੋਗੇ ਕਿ ਹਾਂ, ਜ਼ਿੰਦਗੀ ਦੇ ਵਿੱਚ ਇੱਕ ਆਹ ਵੀ ਬਹੁਤ ਚੰਗੀ ਕਿਤਾਬ ਮੈਂ ਪੜ੍ਹੀ ਜਿਹਦੇ ਤੋਂ ਮੈਂ ਇੰਨਾ ਕੁਛ ਸਿੱਖਿਆ ਜੋ ਸ਼ਾਇਦ ਮੈਂ ਬਾਕੀ ਕਿਤਾਬਾਂ ਜਾਂ ਬਾਕੀ, ਕਈ ਵਾਰ ਕੀ ਹੁੰਦਾ ਸੀ ਕਿ ਅਸੀਂ ਗ੍ਰੰਥ ਪੜ੍ਹਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਕੁਛ ਵੀ ਪੜ੍ਹਦੇ ਹਾਂ, ਪਰ ਸਾਨੂੰ ਉਹਨਾਂ ਦੇ ਅਰਥ ਜਿਹੜੇ ਉਹ ਸਪਸ਼ਟ ਜਿਹੜੇ ਸਮਝ ਨਹੀਂ ਆਉਂਦੇ। ਪਰ ਇਹੋ ਜਿਹੀਆਂ ਸਾਦਗੀ ਤੇ ਸਰਲ ਭਾਸ਼ਾ ਦੇ ਵਿੱਚ ਲਿਖੀਆਂ ਹੋਈਆਂ ਕਿਤਾਬਾਂ ਜਿਹੜੀਆਂ ਉਹ ਤੁਹਾਨੂੰ ਮਨੁੱਖਤਾ, ਔਰਤ ਜਾਂ ਮਰਦ ਦੇ ਕਿਰਦਾਰ ਤੇ ਮਾਨਸਿਕਤਾ ਦੇ ਬਹੁਤ ਨੇੜੇ ਲੈ ਜਾਂਦੀਆਂ ਹਨ, ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਆ ਉਹ ਸਫਲ ਕਾਰਜ ਹੁੰਦਾ ਕਿ ਹਾਂ, ਤੁਸੀਂ ਇਨਸਾਨ ਹੋ ਕੇ ਇਨਸਾਨ ਦੀਆਂ ਜਿਹੜੀਆਂ ਮਨੋਵਿਰਤੀਆਂ ਤੇ ਪ੍ਰਵਿਰਤੀਆਂ ਆ, ਮਨੋਦਸ਼ਾਵਾਂ ਆ, ਭਾਵਨਾਵਾਂ ਆ, ਉਹਨਾਂ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਭਾਂਪ ਲਿਆ ਆ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਕਿਤਾਬ ਗੋਸ਼ਟੀ ਚੰਗੀ ਲੱਗੀ ਹੋਵੇਗੀ। ਕਿਹੋ ਜਿਹੀ ਲੱਗੀ ਆ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਿਹੜੇ ਸਾਨੂੰ ਲਿਖ ਕੇ ਜ਼ਰੂਰ ਭੇਜਿਆ ਕਰੋ। ਐਂਡ ਤੁਸੀਂ ਮੈਨੂੰ ਇਹ ਵੀ ਸੁਜੈਸਟ ਕਰ ਸਕਦੇ ਹੋ ਕਿ ਕਿਹੜੀ ਕਿਤਾਬ ਮੈਂ ਨੈਕਸਟ ਪੜ੍ਹਾਂ, ਤਾਂ ਕਿ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰ ਸਕੀਏ। So thank you so much ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਧੰਨਵਾਦ।